ਸ੍ਰੀ ਅਕਾਲ ਜੀ, ਬਲੌਗ ਲੈ ਕੇ ਹਾਜ਼ਰ ਹਾਂ ਜੀ। ਆਹ ਦੇਖੋ ਜੀ, ਇਹ ਜਿਹੜੇ ਪੁਲ ਬਣੇ ਨੇ ਪੰਜਾਬ 'ਚ, ਜਿੰਨੇ ਵੀ ਸ਼ਹਿਰਾਂ 'ਚ ਪੁਲ ਬਣੇ ਨੇ, ਚਾਹੇ ਰਾਜਪੁਰਾ ਹੈ, ਚਾਹੇ ਸਰਹੰਦ ਆ ਤੇ ਚਾਹੇ ਖੰਨਾ, ਗੋਬਿੰਦਗੜ੍ਹ ਆ ਤੇ ਦੋਰਾਹਾ, ਜੋ ਵੀ ਹੈ, ਠੋਸ ਪੁਲ ਬਣਾਏ ਨੇ। ਠੋਸ ਪੁਲਾਂ ਦੇ ਕਾਰਨ ਸ਼ਹਿਰ ਦੀ ਜੋ ਪਾਰਕਿੰਗ ਆ, ਉਹਨੂੰ ਬਹੁਤ ਸਮੱਸਿਆ ਆ ਰਹੀ ਆ, ਖੰਨੇ ਨੂੰ ਬਹੁਤ ਸਮੱਸਿਆ ਆ ਰਹੀ ਆ ਪਾਰਕਿੰਗ ਦੀ। ਆਹ ਦੇਖੋ, ਇਹ ਪੁਲ ਇੱਥੇ ਤੱਕ ਪਿੱਲਰਾਂ ਤੇ ਆ, ਜਿੰਨੀ ਜਗ੍ਹਾ ਉੱਥੇ ਗੱਡੀਆਂ ਖੜ੍ਹਦੀਆਂ ਨੇ, ਪਾਰਕਿੰਗ ਦੀ ਸਮੱਸਿਆ ਹੱਲ ਹੁੰਦੀ ਆ। ਪਰ ਜਿਵੇਂ ਹੁਣ ਖੰਨੇ ਸ਼ਹਿਰ ਦੇ ਵਿੱਚ, ਜੇ ਸਾਰੇ ਸ਼ਹਿਰ ਦੇ ਵਿੱਚ ਖੰਨੇ ਪਿੱਲਰਾਂ ਤੇ ਹੁੰਦਾ ਇਹ ਪੁਲ, ਤਾਂ ਕਿੰਨੀ ਸ਼ਹਿਰ ਦੀ ਸਮੱਸਿਆ ਹੱਲ ਹੋ ਰਹੀ ਸੀ ਜਿਹੜੀ ਪਾਰਕਿੰਗ ਦੀ ਸੀਗੀ, ਕਿਉਂਕਿ ਸ਼ਹਿਰ ਦੇ ਵਿੱਚ ਖੰਨੇ ਪਾਰਕਿੰਗ ਨੂੰ ਜਗ੍ਹਾ ਹੈ ਹੀ ਨਹੀਂ। ਪਾਰਕਿੰਗ ਦੀ ਸਮੱਸਿਆ ਬਹੁਤ ਆ, ਜਗ੍ਹਾ ਹੈ ਨਹੀਂ, ਗੱਡੀਆਂ ਇੱਧਰ ਉੱਧਰ ਲੱਗਦੀਆਂ ਨੇ ਤੇ ਟ੍ਰੈਫਿਕ ਵਾਲੇ ਵੀਰਾਂ ਨੂੰ ਵੀ, ਜੋ ਪੁਲਿਸ ਮੁਲਾਜ਼ਮ ਨੇ ਟ੍ਰੈਫਿਕ ਵਾਲੇ, ਉਹਨਾਂ ਨੂੰ ਵੀ ਦਿੱਕਤ ਆਉਂਦੀ ਆ। ਜੇ ਉਹ ਆਪਣੀ ਡਿਊਟੀ ਕਰਦੇ ਕਰਦੇ ਕਿਸੇ ਦਾ ਚਲਾਨ ਕੱਟਦੇ ਨੇ, ਤਾਂ ਅਗਲੇ ਫਿਰ ਉਹਨਾਂ ਨੂੰ ਪਰੇਸ਼ਾਨ ਕਰਦੇ ਆ ਜਾਂ ਗਲਤ ਬੋਲਦੇ ਆ। ਇਹ ਕੰਮ ਨੇ ਜੀ ਸਾਡੇ ਸਰਕਾਰਾਂ ਦੇ। ਜੇ ਇਹੀ ਪੁਲ ਪੰਜਾਬ 'ਚ, ਜਿੰਨਾ ਵੀ ਇਹ ਪੁਲ ਪੰਜਾਬ ਦੇ ਏਰੀਏ 'ਚ ਬਣਿਆ, ਲਾ ਰਾਜਪੁਰੇ ਤੋਂ ਅੰਮ੍ਰਿਤਸਰ ਤੱਕ, ਜੇ ਇਹੀ ਪੁਲ ਪਿੱਲਰਾਂ ਤੇ, ਜਿੰਨਾ ਸ਼ਹਿਰ ਦਾ ਏਰੀਆ, ਸ਼ਹਿਰ ਦੇ ਬਾਜ਼ਾਰ ਆ, ਉਹ ਬਾਜ਼ਾਰਾਂ ਦੇ ਨੇੜੇ ਪਿੱਲਰਾਂ ਤੇ ਚੱਕਿਆ ਜਾਂਦਾ, ਤਾਂ ਕਿੰਨੀ ਜੋ ਪਾਰਕਿੰਗ ਦੀ ਸਮੱਸਿਆ ਹੱਲ ਹੋ ਸਕਦੀ ਸੀ। ਤੇ ਉਹ ਰੋਡ ਤੇ ਗੱਡੀਆਂ ਲੱਗਣ ਨਾਲ, ਖੰਨੇ 'ਚ ਜਿੰਨੀਆਂ ਗੱਡੀਆਂ ਰੋਡ ਤੇ ਲੱਗਦੀਆਂ ਨੇ, ਪਾਰਕਿੰਗ ਸਿਸਟਮ ਨਾ ਹੋਣ ਕਾਰਨ ਉਹ ਐਕਸੀਡੈਂਟ ਵੀ ਹੁੰਦੇ ਨੇ ਤੇ ਫਿਰ ਗੱਡੀਆਂ ਡੈਮੇਜ ਵੀ ਹੁੰਦੀਆਂ, ਇੱਕ ਦੂਜੀ ਨਾਲ ਖਹਿ ਜਾਂਦੀਆਂ ਨੇ, ਡੈਮੇਜ ਹੁੰਦੀਆਂ ਨੇ, ਫਿਰ ਅਗਲੇ ਲੜਦੇ ਨੇ, ਕਲੇਸ਼ ਪੈਂਦੇ ਆ। ਤੇ ਇਹ ਦੇਖੋ ਜੀ, ਇਹ ਸਮੱਸਿਆ ਬਹੁਤ ਵੱਡੀ ਸਮੱਸਿਆ। ਜੇ ਇਹੀ ਪੁਲ ਹੁੰਦੇ ਤਾਂ ਇਹ ਸਮੱਸਿਆ ਹੱਲ ਹੁੰਦੀ। ਤੇ ਮਿਲਦੇ ਹਾਂ ਜੀ ਅਗਲੇ ਬਲੌਗ 'ਚ।